ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਮੇਰੇ ਵਰਗੇ ਨਿਮਾਣੇ ਨੂੰ ਤੁਸੀਂ ਇੱਥੇ ਟਾਈਮ ਦੇ ਕੇ ਨਵਾਜਿਆ। ਮੈਂ ਕੋਈ ਪ੍ਰਪੇਅਰ ਹੋ ਕੇ ਨਹੀਂ ਸੀ ਆਇਆ, ਮੈਂ ਤਾਂ ਸਿਰਫ ਇੱਕ ਮੈਂਬਰ ਦੇ ਤੌਰ ਤੇ ਵੀ ਮੈਂ ਕੋਈ ਕੰਟਰੀਬਿਊਸ਼ਨ ਕਰ ਸਕਾਂ ਆਉਣ ਵਾਲੀ ਇਲੈਕਸ਼ਨ ਦੇ ਵਿੱਚ। ਤੇ ਕਿਉਂਕਿ ਮੇਰੇ ਸਿਰ ਸਰਦਾਰ ਗੁਰਮੇਲ ਸਿੰਘ ਮੱਲ੍ਹੀ ਦਾ ਕਾਫੀ ਭਾਰ ਸੀ, ਕਿਉਂਕਿ ਸਾਨੂੰ ਜਾਂ ਇਸ ਗਰੁੱਪ ਨੂੰ 2008 ਵਿੱਚ ਇਹੀ ਲਿਆਉਣ ਵਾਲੇ ਸੀ ਮੁੜ ਕੇ, ਨਹੀਂ ਤਾਂ ਉਦੋਂ ਵੀ ਇੱਕ ਪਰਿਵਾਰਕ ਤੌਰ ਤੇ ਪੱਕਾ ਕਬਜ਼ਾ ਹੋਇਆ ਹੋਇਆ ਸੀ। ਉਹ ਇਹਨਾਂ ਦੀ ਬਦੌਲਤ ਮੈਂ ਕੋਈ ਇਹਨਾਂ ਤੋਂ ਲੈਣ ਕੋਈ ਕਦੇ ਕਰਜ਼ਾ ਕੁਰਜ਼ਾ ਨਹੀਂ ਲਿਆ, ਨਾ ਪੈਸੇ ਮੰਗੇ ਆ ਕੋਈ। ਇਸ ਕਰਕੇ ਨਾ ਸਮਝਣਾ ਮੈਂ ਵਡਿਆਈ ਕਰ ਰਿਹਾ, ਇਹ ਰਿਐਲਿਟੀ ਆ। ਉਸ ਵੇਲੇ ਇਹਨਾਂ ਦੋਹਾਂ ਭਰਾਵਾਂ ਨੇ ਜਿੰਨਾ ਕੰਮ ਕੀਤਾ, ਬੇਸ਼ੱਕ ਵੀ ਅਸੀਂ ਇਹਨਾਂ ਦੇ ਨਾਲ ਸੀ, ਬਰਾਬਰ ਖੜੇ ਸੀ, ਮੂਹਰੇ ਵੀ ਰਹੇ ਆ, ਪਰ ਇਹਨਾਂ ਤੋਂ ਬਿਨਾਂ ਉਹ ਕੀਲਾ ਪੱਟਿਆ ਨਹੀਂ ਜਾਣਾ। ਅੱਜ ਵੀ ਮੇਰੇ ਇਹਨਾਂ ਨਾਲ ਕਈ ਵਿਚਾਰ ਵਟਾਂਦਰੇ ਨਹੀਂ ਮਿਲਦੇ, that is personal, ਪਰ ਜਿੱਥੇ ਤੱਕ ਗੁਰੂ ਘਰ ਦੇ ਇਸ ਕੰਮ ਲਈ ਹੈ, ਉਹ ਇਹਨਾਂ ਦੇ ਬਿਨਾਂ ਇਹ ਕੰਮ ਪੂਰਾ ਨਹੀਂ ਹੋ ਸਕਦਾ। ਇਹ ਮੈਂ ਇੱਥੇ ਤੁਹਾਡੇ ਜਿੰਨੇ ਵੀ ਇੱਥੇ ਭੈਣ ਭਰਾ, ਕਈ ਮੇਰਾ ਖਿਆਲ ਆ ਮੈਜੋਰਿਟੀ ਮੈਨੂੰ ਜਾਣਦੇ ਹੋਣਗੇ ਬਾਈ ਫੇਸ, ਬਾਈ ਨੇਮ, ਪਰ ਇਹਨਾਂ ਦੀ ਕਾਫੀ ਤੋਂ ਜ਼ਿਆਦਾ 99.9 ਕੰਟਰੀਬਿਊਸ਼ਨ ਮੁੜ ਕੇ ਇਹ ਚੀਜ਼ ਨੂੰ ਸੁਰਜੀਤ ਕਰਨ 'ਚ ਇਹਨਾਂ ਦੋਹਾਂ ਭਰਾਵਾਂ ਦਾ ਜਾਂ ਪਰਿਵਾਰ ਦਾ ਹੱਥ ਹੈ। ਜਿੱਥੇ ਇਲੈਕਸ਼ਨ ਦਾ, ਕਿਉਂਕਿ ਨੇਮ ਇਹ ਨੰਬਰਾਂ ਦੀ ਗੇਮ ਹੈ, ਜਿੰਨਾ ਵੱਧ ਤੋਂ ਵੱਧ ਆਪਾਂ ਮੈਂਬਰ ਬਣਾਵਾਂਗੇ, ਉਸ ਦਿਨ ਬੰਦਿਆਂ ਨੂੰ ਕੱਢਾਂਗੇ ਤੇ ਉਹਨਾਂ ਨੂੰ ਆਪਾਂ ਵੋਟਾਂ ਪਵਾਵਾਂਗੇ, ਉਹ ਹੋਣੀਆਂ। ਬਾਕੀ ਇੱਥੋਂ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਗੁਰੂ ਘਰ ਦੇ ਵਿੱਚ ਸੇਵਾਦਾਰ ਉਹ ਜਿਹੇ ਲਿਆਓ, ਸਿਰਫ ਇਹ ਨਾ ਹੋਵੇ ਵੀ ਮੈਂ ਉਹਨੂੰ ਜਾਣਦਾ, ਜਿਹੜੇ ਕਿ ਕੰਟਰੀਬਿਊਸ਼ਨ ਪ੍ਰੋਪਰ ਕਰ ਸਕਣ ਤੇ ਤੁਹਾਨੂੰ ਮਾਣ ਹੋਵੇ ਵੀ ਉੱਥੇ ਉਹ ਕੰਮ ਕਰਦੇ ਹਨ। ਬੜਾ ਸੌਖਾ ਹੈ 21 ਨੰਬਰ ਕਰ ਦੇਣੇ ਇਕੱਠੇ, ਨੰਬਰ ਨਾ ਹੋਣ, ਕੰਮ ਕਰਨ ਵਾਲੇ ਹੋਣ। ਬਹੁਤ ਗੁਰੂ ਦੀ ਸੰਗਤ ਦੇ ਵਿੱਚ ਬੰਦੇ ਨੇ ਜਿਹੜੇ ਕਿ ਕੰਮ ਕਰਦੇ ਨੇ, ਅੱਜ ਸਾਡੇ ਨੌਜਵਾਨ ਵੀ ਹਨ ਤੇ ਕੁਝ ਜਿਹੜੇ ਕਿ ਮੇਰੀ ਉਮਰ ਦੇ ਤਾਂ ਨਹੀਂ ਮੈਂ ਕਹਿੰਦਾ, ਮੈਥੋਂ ਬਹੁਤ ਬਹੁਤ ਯੰਗ, ਕਿਉਂਕਿ ਹੁਣ ਤਾਂ ਮੈਂ ਦੇਖਦਾ ਹੁੰਦਾ, ਕਿਉਂਕਿ ਜਦੋਂ ਕਦੇ ਮੇਰੇ ਅੱਗੇ ਆਏ ਆ 50-60 ਸਾਲ ਦੇ, ਪਹਿਲਾਂ ਬਹੁਤ ਥੋੜੇ ਬੰਦੇ ਨੇ, ਪਰ ਹੁਣ ਕਾਫੀ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ। ਪੁਰਾਣਾ 94 ਵਾਲਾ ਗੁਰਦੁਆਰਾ ਅੱਜ ਨਹੀਂ, ਅੱਜ ਨਵੀਂ ਸਾਨੂੰ ਉਮੀਦਾਂ ਨੇ, ਜਿਹੜੇ ਵੀ ਆਉਣ ਵਾਲੇ ਸੱਜਣ ਹੋਣਗੇ, ਅਗਵਾਈ ਗੁਰਮੇਲ ਸਿੰਘ ਹੁਣ ਕਰਦੇ ਆ, ਕੌਣ ਕਰਦਾ, ਪਰ ਇਹ ਹੋਵੇ ਉਹ ਕੇਪੇਬਲ ਹੋਣ ਤੇ ਟਾਈਮ ਦਿੰਦੇ ਹੋਣ ਤੇ ਆਪਾਂ ਉਹਨਾਂ ਤੇ ਮਾਣ ਕਰ ਸਕੀਏ। ਇੱਥੋਂ ਖੜ ਕੇ ਫਿਰ ਇਹੀ ਆਵਾਜ਼ਾਂ ਦਈਏ ਵੀ ਭਾਈ ਆਓ। ਸਾਡੀ ਟੀਮ ਨੇ ਜਿੱਥੇ ਅੱਜ ਸੰਘਾ ਸਾਹਿਬ ਨੇ ਕਿਹਾ ਜੀ ਉਹਨਾਂ ਨੇ ਆਹ ਕੀਤਾ, ਆਹ ਕੀਤਾ, ਇਹਨਾਂ ਲਾਹਨਤਾਂ ਨੂੰ 94 ਦੇ ਵਿੱਚੋਂ ਅਸੀਂ ਗਲੋਂ ਲਾਹਿਆ ਸੀ। ਜੋ ਉਸ ਵੇਲੇ ਕਰਜ਼ਾ ਜਿਹੜਾ ਕਿ ਕਹਿੰਦੇ ਸੀ ਵੀ 8 ਲੱਖ ਆ, ਸਵਰਗੀ ਡਾਕਟਰ ਮਨਮੋਹਨ ਸਿੰਘ ਜਿੱਥੇ ਵੀ ਹੈ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਉਹਨਾਂ ਨੇ ਉਸ ਵੇਲੇ ਆਪਣੀ, ਇਹ ਮੈਂ ਕਹਿੰਦਾ ਸ੍ਰੀ ਗੁਰੂ ਸਿੰਘ ਸਭਾ ਦੀ ਜਾਂ ਸਿੱਖਾਂ ਦੀ ਉਸ ਵੇਲੇ ਪੂਰੀ ਪੱਗ ਜਾਂ ਸਾਡਾ ਸਿਰ ਹੋਰ ਉੱਚਾ ਕੀਤਾ ਸੀ ਜਦੋਂ ਉਹਨਾਂ ਨੇ ਮਾਫ ਕੀਤਾ ਤੇ 8 ਲੱਖ ਨਾਲ ਸਾਡਾ ਸਰ ਗਿਆ ਸੀ, ਉਹ ਦਿੱਤਾ ਗਿਆ। ਉਹ ਤੁਸੀਂ ਆਪਣੀ ਪੈਨੀ ਪੈਨੀ ਦਿੱਤੀ, ਉਹਦੇ ਨਾਲ ਅੱਜ ਆਪਾਂ, ਇਹ 'ਚ ਕੋਈ ਸ਼ੱਕ ਨਹੀਂ, ਕਿੱਡੀਆਂ ਕਿੱਡੀਆਂ ਇਮਾਰਤਾਂ ਨੇ ਆਪਣੇ ਕੋਲੇ ਤੇ ਆਪਾਂ ਏਦੂੰ ਗਾਹਾਂ ਵਧਣਾ ਹੈ, ਇਮਾਰਤਾਂ ਬਿੱਟਾਂ 'ਚ ਨਹੀਂ ਰਹਿਣਾ। ਸਾਡੇ ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਅਸੀਂ ਕੀ ਕਰਦੇ ਹਾਂ, ਕੀ ਛੱਡ ਕੇ ਜਾਂਦੇ ਹਾਂ। ਸੰਘਾ ਸਾਹਿਬ ਨੇ ਇੱਕ ਗੱਲ ਬੜੀ ਵਧੀਆ ਦੱਸੀ, ਬੜੇ ਅਫਸੋਸ ਦੀ ਗੱਲ ਆ, ਮਾਲਕ ਉਹ ਵੀ ਗੁਰੂ ਘਰ ਦੇ, ਉਹ ਵੀ ਗੁਰੂ ਘਰ ਦੀਆਂ ਪ੍ਰਾਪਰਟੀਆਂ, ਪੰਜ ਸੱਤ ਬੰਦੇ ਚੁਣੇ ਹੋਏ ਪਰਿਵਾਰਾਂ ਦੇ ਵਿੱਚ, ਉਹਦੇ 'ਚ ਦੋ ਦੋ ਤਿੰਨ ਤਿੰਨ ਵਾੜ ਕੇ, ਨਹੀਂ, ਇਹ ਅਗਰ ਅਸੀਂ ਇਹਨਾਂ ਚੀਜ਼ਾਂ ਦੇ ਬਰਖਲਾਫ ਕੁਝ ਨਹੀਂ ਕਰਾਂਗੇ, ਇਹਦਾ ਮਤਲਬ ਸਾਡੇ 'ਚ ਕਮਜ਼ੋਰੀ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫੇਰ ਤੁਹਾਡਾ ਸਾਰਿਆਂ ਦਾ ਹੀ, ਮੈਂ ਨਹੀਂ ਕਹਿੰਦਾ ਵੀ ਹਮੇਸ਼ਾ ਤੋਂ ਸਾਰੇ ਇੱਕੋ ਜਿਹੇ ਹੁੰਦੇ ਹਨ, ਜੇ ਵੱਧ ਤੋਂ ਵੱਧ ਜੇ ਕਿਸੇ ਤੋਂ ਗਲਤੀ ਵੀ ਹੋਈ ਹੋਈ ਆ, ਉਹ ਭੁੱਲ ਕੇ ਆਪਾਂ ਇਕੱਠੇ ਹੋ ਕੇ ਉਹ ਹੰਭਲਾ ਮਾਰੀਏ ਤੇ ਆਉਣ ਵਾਲੀ ਟੀਮ, ਮੈਂ ਗੁਰਮੇਲ ਸਿੰਘ ਨੂੰ ਕਹੂੰਗਾ, ਜ਼ਰੂਰ ਸਮਝਦਾਰ, ਡਿਜ਼ਰਵਿੰਗ ਕੈਂਡੀਡੇਟ ਲਿਆਉਣ। ਹਾਂ, ਵਿੱਚ ਉਹ ਵੀ ਚਾਹੀਦੇ ਜਿਹੜੇ ਕਿ ਇੱਕ ਦੂਜੇ ਦੇ ਸਿੰਗ ਫਸਾ ਸਕਣ, ਉਹ ਵੀ, ਕਿਉਂਕਿ ਇਹ ਤਾਂ ਮੈਨੂੰ ਨਹੀਂ ਚੱਲਦਾ। ਤੇ ਬਾਕੀ ਸੰਗਤ ਬੜੀ ਸਿਆਣੀ ਹੁੰਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਅਗਰ ਕੋਈ ਵੱਧ ਘੱਟ ਕਹਿ ਗਿਆ ਹੋਵਾਂ ਤਾਂ ਮਾਫੀ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।